ਗੁਰੂ ਤੇਗ ਬਹਾਦਰ ਜੀ ਸਾਡੀ ਬਸ ਮਸਫਤ ਤੇ ਬਲ ਜ਼ਾਰੇ ਰਸਵਾ ਕੀਤਾ ਹੈ। ਬਲਾ ਮਾ ਦੀ ਕ੍ਰਿਸ਼ਨੇ ਦੇ ਵਿੱਚ ਸਾਰਿਆਂ ਦੇ ਮਿਲਦਾ ਸਾਰਿਆਂ ਨਾਲ ਲੰਦਾ ਨਾ ਕੋਈ ਨੂੰ ਮਿਲਦਾ ਹੈ। ਜਿਹੜਾ ਹੈ ਤੇ ਡੀਐਸਪੀ ਮਾਕੀ ਜੀ ਦੇ ਤੌਰ ਤਰ ਕੰਮ ਕਰ ਰਹੇ ਸਨ। ਤੇ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਉਹ ਚ ਜਿਹੜੀ ਹੈ ਕਿ ਜਲੰਧਰ ਜ਼ਿਲ੍ਹਾ ਦੀ ਪੁਲਿਸ ਨੂੰ ਇੱਕ ਬਹੁਤ ਵੱਡੇ ਜਿਹੜੀ ਕਾਰਜਾਪੀ ਆਪਣੇ ਮਿਲੀ ਹੈ। ਜਿਹੜੇ ਵਿੱਚ ਸਾਰੇ ਸਾਰੀਆਂ ਟੀਮਸ ਦਾ ਡੀਐਸਪੀ ਨਕੋਪਰ ਸਾਡੇ ਇਸ ਨੂੰ ਸਪੋਰਟ ਸੰਗੇ ਸਾਡੇ ਐਸਪੀਡੀ ਸਰਦਾਰ ਸਰਜੀ ਸਿੰਘ ਰਾਉ ਉਹਦਾ ਜਿਹੜਾ ਕਲੀਅਰ ਸਾਡੀਆਂ ਇਹਦਾ ਬਹੁਤ ਅੱਛਾ ਜਿਹੜਾ ਕੰਮ ਕੀਤਾ ਉਹਦੇ ਦੇ ਪਿੱਛੇ ਜੇ ਤੁਹਾਨੂੰ ਪਤਾ ਹੋਵੇਗਾ ਕਿ ਜਿਹੜੇ ਨੇ ਇੱਕ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਫਾਰਮਿਸਟਰ ਇਹਨੂੰ ਘੋਸ਼ਿਤ ਕੀਤਾ ਹੋਇਆ ਹੁਰਪਤਵੰਤ ਸਿੰਘ ਪੱਟਾ ਅਮਰੀਕਾ ਦੇ ਵਿੱਚ ਰਹਿ ਰਿਹਾ ਉਹਦਾ ਜਿਹੜਾ ਦੇਸ਼ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਬੈਸ ਤੋਂ ਖਲੋਰ ਦਾ ਜਿਹੜਾ ਇਹਦਾ ਇਚਾ ਹੁੰਦਾ ਤੇ ਉਹ ਵਕੂਫਾ ਕਿ ਜਿਹੜਾ ਮਨੂਨ ਤਿਆਰ ਕਰਦਾ ਆਪਣੇ ਸਾਡੇ ਜਿਹੜੀ ਸਟੇਲ ਦੇ بیس ਤੇ ਜਿਹੜੀ ਹੈਗੀ ਆ ਇਸ ਤਰ੍ਹਾਂ ਦੀ ਜਾਣਬਾਜ਼ੀ ਜਾਂ ਇਸ ਤਰ੍ਹਾਂ ਦੇ ਕੰਮ ਕਰਦਾ ਕਿ ਸਾਡੇ ਜਿਹੜੇ ਜਿਹੜੇ ਆਪਸੀ ਜਿਹੜਾ ਭਾਈਚਾਰਕ ਸਾਂਝ ਖਤਮ ਹੋ ਗਏ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਟਕਰਾਅ ਹੋ ਜਾ। ਪਰ ਇਸ ਜਿਹੜਾ ਹੈਗਾ ਇੱਕ ਜਿਹੜਾ ਅਸੀਂ ਕੇਸ ਬੱਸ ਕੀਤਾ ਹੈਗਾ ਇੱਕ ਮੋਡਿਊਲ ਬੱਸ ਕੀਤਾ ਹੈ ਉਹਦੇ ਵਿੱਚ ਜਿਹੜਾ ਗੁਰਪਤਵੰਨ ਸਿੰਘ ਪੰਨੇ ਆ ਉਹਦੇ ਵਿੱਚ ਬਲਕਰਨ ਸਿੰਘ ਨਾਮ ਦੇ ਜਿਹੜਾ ਹੈਗਾ ਉਹਦਾ ਅੱਗੇ ਵਿਅਕਤੀ ਉਹਦਾ ਨਾਮ ਕੈਨੇਡਾ ਦੇ ਵਿੱਚ ਇੱਕ ਰਹਿਦਾ ਹੈਗਾ ਜੋ ਲੁਕੋਟਰ ਰੂਡ ਤੇ ਜਿਹੜਾ ਹੈਗਾ ਰਹਿਣ ਵਾਲਾ ਹੈ ਖਾਨਪੁਰ ਢਵੇ ਦੇ ਪਿੰਡ ਸੀ ਬਟ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬਲਕਰਨ ਸਿੰਘ ਉੱਥੇ ਰਹਿ ਰਿਹਾ ਜਿਹੜਾ ਰਫਰਨਸ ਸਿੰਘ ਹੈਗਾ ਪਹਿਲਾਂ ਤੁਹਾਡੇ ਜਿਹੜੀ ਹੈਗੀ ਇੱਕ ਤੁਹਾਡੇ ਇਤਿਆਰਤਰੀ ਵਿੱਚ ਹੋਣਾ ਕਿ ਇੱਕ ਮਾਰਸਾ ਜਿਹੜਾ ਲੰਗਨ ਪੈਂਡਰ थाना ਫੋਰ ਦੇ ਵਿੱਚ ਪੈਂਦਾ ਉੱਥੇ ਜਿਹੜਾ ਆਪਣੇ ਡਾਕਟਰ ਜਿਹੜੇ ਸਾਡੇ ਆਪਣੇ ਅਵੇਦਕਰ ਸਾਹਿਬ ਦੀ ਜਿਹੜੀ ਹੈਗੀ ਸਟੈਚੂ ਦੇ ਬਾਹਰ ਉਹਨਾਂ ਨੇ ਸਲੋਗਨ ਵਗੈਰਾ ਲਿਖੇ ਸੀ ਜਿਹੜਾ ਅਸੀਂ ਕੇਸ ਰਜਿਸਟਰ ਕਰਿਆ ਸੀ ਇਹ 85 ਨੰਬਰ ਮਕਦਮਾ ਦਰਜ ਹੋਇਆ ਸੀ 31325 ਉਹਦੇ ਵਿੱਚ ਵੀ ਜਿਹੜਾ ਬਲਕਰਨ ਸਿੰਘ ਦਾ ਜਿਹੜਾ ਹੈਗਾ ਰੋੜ ਆਇਆ ਸੀ ਬਹੁਤ ਸਾਰਾ ਕੇਸ ਦੇ ਵਿੱਚ ਵੀ ਜਿਹੜਾ ਕ્યુ ਸੀ ਉਹਦੇ ਨਾਲ ਜਿਹੜੇ ਹੋਰ ਜਿਹੜੀ ਸਹਿਦੋਸ਼ੀ ਸੀ ਅਸੀਂ ਦੋਨਾਂ ਦੇ ਜਿਹੜੇ ਗ੍ਰਿਫਤਾਰ ਕੀਤੇ ਸੀ ਬਾਕੀ ਜਿਹੜੇ ਦੋ ਜਿਹੜੇ ਸਰਗਰਵ ਸਿੰਘ ਬਲਵਰਨ ਜੋ ਨਾਲ ਦੇ ਬਾਕੀ ਇਹਨਾਂ ਨੇ ਸੀ ਨਾਮਿਨੇਟ ਕੀਤਾ ਪਰ ਸਾਡੇ ਕੋਲ ਇਨਫੋਰਮੇਸ਼ਨ ਸੀਕ੍ਰੀਟ ਇਨਫੋਰਮੇਸ਼ਨ ਮਿਲੇ ਕਿ ਜਿਹੜਾ ਬਲਵਰਨ ਸਿੰਘ ਜੋ ਹੈ ਵਿਦੇਸ਼ ਵਿੱਚ ਬੈਠਾ ਤੇ ਇਹ ਗੁਰਪਤਵੰਤ ਸਿੰਘ ਪੱਲੋਂ ਗੁਰਪਤਵੰਤ ਪੱਲੋਂ ਇੱਕ ਜਿਹੜੀ ਵੀਡੀਓ ਵੀ ਜਿਹੜੀ ਹੈਗੀ ਵਾਇਰਲ ਕੀਤੀ ਸੀ ਜਿਸ ਦੇ ਵਿੱਚ ਉਹਨੇ ਜਿਹੜਾ ਹੈਗਾ ਪਾਇਆ ਸੀ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਤੇ ਨਕੋਤਰ ਦਾ ਸਟੇਟ ਸਕੂਲ ਨੈਸ਼ਨਲ ਜਿਹੜਾ ਹੈਗਾ ਕਾਲਜ ਤੇ ਇੱਕ ਸਕੂਲ ਸਟੇਟ ਸਕੂਲ ਆ ਉਹਦੇ ਦੁਆਰਾਂ ਦੇ ਉੱਪਰ ਤੇ ਇੱਕੋ ਇੱਕ ਅੰਡਰਪ੍ਰਿੰਟ ਪੈਂਦਾ ਉੱਥੇ ਉਹਨਾਂ ਨੇ ਜਿਹੜੇ ਖਾਲਸਾਣ ਦੇ ਪੱਖੀ ਉਹਦੇ ਸਲੋਗਨ ਲਾਈ ਸੀ ਤੇ ਜਿਹੜੇ ਉੱਥੇ ਉਹਦੇ ਫਲੈਗ ਉੱਤੇ ਆਪਣੇ ਜਿਹੜੇ ਹੈਗੇ ਛੱਡੇ ਉਥੇ ਜਿਹੜੇ ਖਾਲਸਾਣ ਦੇ ਬਣਾ ਕੇ ਸਿਕਸ ਵਾਟ ਜਸਟਿਸ ਦੇ ਮਾਰੇ वगैरह ਉੱਤੇ ਲਿਖੇ ਸੀ ਤਾਂ ਉਹਦੀ ਵੀ ਉਹਦੀ ਡੀਪ ਜਿਹੜੀ ਇਨਵੈਸਟੀਗੇਟ ਕਰ ਰਹੀ ਸੀ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲ ਤੱਥ ਸਾਹਮਣੇ ਆਏ ਕਿ ਜਿਹੜਾ ਬਲਕਰਨ ਸਿੰਘ ਆ ਬਲਕਰਨ ਸਿੰਘ ਦਾ ਰੀਅਲ ਬ੍ਰਦਰ ਜਿਹੜਾ ਹੈਗਾ ਜਿਹੜਾ ਹੈਗਾ ਜਸਪਰ ਸਿੰਘ ਜਸਕਰਨਪ੍ਰੀਤ ਸਿੰਘ ਜੋ ਬਲਕਰਨ ਸਿੰਘ ਦਾ ਬ੍ਰਦਰ ਹੈ ਜਿਹੜਾ ਜਸਕਰਨ ਸਿੰਘ ਜਸਕਰਨਪ੍ਰੀਤ ਹੋ ਗਿਆ ਇਹ ਜਿਹੜਾ ਉਹਦੇ ਨਾਲ ਮਿਲ ਕੇ ਇਸ ਤਰ੍ਹਾਂ ਦੀ ਜਿਹੜੀਆਂ ਵਾਰਦਾਤਾਂ ਨੇ ਹੋਰ ਵੀ ਵਾਰਦਾਤਾਂ ਨੂੰ ਕਰਨ ਦੇ ਵਿੱਚ ਜਿਹੜੀਆਂ ਅੰਜਾਮ ਦੇਣ ਦੇ ਵਿੱਚ ਇਹਦੀ ਜਿਹੜੀ ਫਰਾਸੀ ਤੇ ਇਹਨਾਂ ਜਿਹੜੀਆਂ ਨੇ ਤਿੰਨ ਵਾਰਦਾਤਾਂ ਜਿਹੜੀਆਂ ਮੈਂ ਤੁਹਾਨੂੰ ਦਸੀਆਂ ਇਹ ਇਹਨਾਂ ਨੇ ਕੀਤੀਆਂ ਤਾਂ ਉਹਦੇ ਦੇ ਚੇਤੇ ਅਸੀਂ ਫਿਕਰਾਂ ਤੇਰੇ ਦੋਸ਼ੀ ਜਿਹੜੇ ਹੋਏ ਇੱਕ ਤੇਜਪਾਲ ਸਿੰਘ ਇੱਕ ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ ਜਿਹੜੇ ਤਿੰਨ ਦੋਸ਼ੀ ਹੋ ਗਏ ਤੇਜਪਾਲ ਆਰਪੀਕ ਤੇ ਜਿਹੜਾ ਹੈਗਾ ਵੀਰ ਸਿੰਘ ਪਾਲ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਇਹਨਾਂ ਨੂੰ ਜਿਹਦੀ ਦਵਾਈ ਦਾ ਸੀ ਤਤੀਸ਼ ਕਰ ਰਹੇ ਆ ਕਿ ਇਹਨਾਂ ਦਾ ਹੋਰ ਜਿਹੜਾ ਕੀ ਕੀ ਰੋਲ ਹੈ ਤਾਂ ਉਹ ਮੁਗਲ ਨੂੰ ਕੁਝ ਵੇਖਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਇਆ ਕਿ ਇਹਨਾਂ ਨੂੰ ਜਿਹੜਾ ਸਰਕਾਰੀ ਸਿੰਘ ਹੈ ਬਲਕਰਨ ਸਿੰਘ ਨੇ ਆਪਣੇ ਤੇ ਚਾਚੇ ਦਾ ਮੁੰਡਾ ਜਿਹੜਾ ਵੀਰ ਸਿੰਘ ਪਾਲ ਦਾ ਉਹਦੇ ਚਾਚੇ ਦਾ ਮੁੰਡਾ ਉਹਦੇ ਪੈਨ ਦੇ ਵਿੱਚ 25000 ਰੁਪਏ ਜਿਹੜਾ ਹੈਗਾ ਉਹਦੇ ਭੇਜਿਆ 25000 ਰੁਪਏ ਭੇਜ ਕੇ ਉਹਨਾਂ ਨੂੰ ਇਹਦਾ ਟਾਰਗੇਟ ਅਗੇ ਦਿੱਤਾ ਜਿਹੜਾ ਇਹ ਕੰਮ ਕਰਨ ਵਾਸਤੇ ਕਿ ਇਹ ਬਾਰੇ ਵੀ ਲਿਖਣ ਵਾਸਤੇ ਸਲੋਗਨ ਲਿਖਣ ਵਾਸਤੇ ਜਿਹਦੇ ਨਾਲ ਲੋਕਾਂ ਵਿੱਚ ਜਿਹੜੀ ਹੈਗੀ ਆ ਆਪਸੀ ਜਿਹੜਾ ਭਾਈਚਾਰਕ ਕਿਸਾਨ ਦੀ ਜਿਹੜੀ ਖਤਮ ਹੋਵੇ ਤੇ ਲੜਾਈ ਝਗੜੇ ਵਧਣ ਜਿਹੜਾ ਬੀਰ ਸ਼ਰਪਾਲ ਜਿਹੜੇ ਇਹ ਬੀਏ ਪਾਰਟ 1 ਦਾ ਨੈਸ਼ਨਲ ਕਾਲਜ ਨਕੌਤਰ ਦੇ ਵਿੱਚ ਸਟੂਡੈਂਟ ਹੈ ਜਿਹਦੀ ਉਮਰ ਜਿਹੜੀ 19 ਸਾਲ ਜਿਹੜੀ ਉਮਰ ਹੈ ਇਸੇ ਤਰੀਕੇ ਨਾਲ ਹੀ ਜਿਹੜਾ ਕਾਰਤਿਕ 바ਗੀ ਹੈ ਉਹਦੀ ਵੀ 19 ਸਾਲ ਉਮਰ ਆ ਉਹ ਵੀ ਸਟੂਡੈਂਟ ਬੀਏ ਪਾਰਟ 2 ਦਾ ਸਟੂਡੈਂਟ ਹੈਗਾ ਬੀਰ ਵੀ ਕਾਲਜ ਨਕੌਤਰ ਦਾ ਉਹ ਜਿਹੜਾ ਤੀਸਰਾ ਅਸੀਂ ਰੈਸਟ ਕੀਤਾ ਤੇਜਪਾਲੋ 10+2 ਇਹਨੇ ਪਾਸ ਕੀਤੀ ਹੋਈ ਐ ਉਹਦਾ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਕੀ ਕੀ ਰਲ ਰਿਹਾ ਹੈ ਇਹਨਾਂ ਤਿੰਨਾਂ ਦੀ ਕਿਵੇਂ ਆਪਸ ਦੇ ਵਿੱਚ ਕਿੱਥੋਂ ਇਹ ਇਸ ਤਰੀਕੇ ਤੋਂ ਕਨਵਿੰਸ ਹੋਏ ਜਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕਿ ਕਿਸ ਤਰੀਕੇ ਉਹ ਵੀ ਅਸੀਂ ਡੀਪਲੀ ਜਿਹੜੀ ਹੈਗੀ ਅਸੀਂ ਇਹ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਤਾਂ ਇਹ ਜਿਹੜੀ ਹੈ ਕਿਸੀ ਕਿ ਇਹਨੇ ਜਿਹੜੀ ਉਹ ਵਾਰਤ ਕੀਤੀ ਸੀ 13 ਤੇ 14 ਦੀ ਜਿਹੜੀ ਇੰਟਰਵਿਊਿੰਗ ਨਾਈਟ ਹੈਗੀ 13 14 ਫਰਵਰੀ ਦੀ ਇੰਟਰਵਿਊਿੰਗ ਨਾਈਟ ਹੈ ਉਹਦੇੰਨੇ ਜਿਹੜੇ ਸਲੋਗਨ वगैरह लिखे ਸੀ ਤੇ ਗੁਰਪਤਵੰਤ ਸਿੰਘ ਪੰਡੂ ਨੇ ਜਿਹੜੀ ਹੈਗੀ ਆ ਇੰਡੀਆ ਵਿਦਵਤਾ ਦੇ ਦਿੱਤੀ ਸੀ ਕਿ ਜਿਹੜੀ ਹੈਗੀ ਆ ਮੈਂ ਸਲੋਗਨ ਲਿਖ ਦਿੱਤੇ ਆ ਤੇ ਤੁਸੀਂ ਕੀ ਕਰ ਸਕਦੇ ਹੋ ਮੇਰਾ ਇੱਕ ਟ੍ਰੇਸ ਕਰਕੇ ਦਿਖਾਓ ਇਸ ਤਰੀਕੇ ਨਾਲ ਉਹਨੇ ਜਿਹੜੀ ਆਪਣੇ ਜਿਹੜੀ ਵੀਡੀਓ ਬਾਰੇ ਰਹੀ ਸੀ ਤਾਂ ਉਹ ਅਸੀਂ ਕੇਸ ਨੂੰ ਜਿਹੜਾ ਹੈਗਾ ਹੱਲ ਕਰ ਲਿਆ ਹੈਗਾ ਤੇ ਵਿੱਚ ਸਾਡੀਆਂ ਜਿਹੜੀਆਂ ਇਹਨਾਂ ਦੇ ਤਿੰਨ ਥਾਂ ਦੇ ਉੱਤੇ ਜਿਹੜੇ ਸਲੋਗਨ वगैरह लिखे ਸੀ ਤੇ ਹੋਰ ਸੀ ਹੋਣੇ ਦੇ ਇੱਕ ਪੁੱਛ ਗਏ ਵਿੱਚ ਆਇਆ ਕਿ ਜਿਹੜਾ ਜਸਕਰਨਪ੍ਰੀਤ ਸਿੰਘ ਆ ਬਲਕਰਨ ਸਿੰਘ ਦਾ ਭਰਾ ਹੈਗਾ ਇਹ 15 ਦਿਨ ਤੋਂ ਪਹਿਲਾਂ ਜਿਹੜਾ ਹੈਗਾ ਡੈਂਕੀ ਰੂਟ ਦੇ ਰਾਈ ਜਿਹੜਾ ਹੈਗਾ ਯੂਕੇ ਚਲਾ ਗਿਆ ਪਰ ਉਹਦੇ ਵੀ ਅਸੀਂ ਜਿਹੜੀ ਪ੍ਰਤੀਸ਼ ਕਰਾਂਗੇ ਕਿ ਕਿਸੇ ਰੋਜ਼ ਦੇ ਰਹੀ ਗਿਆ ਕਿ ਐਨਡੀ ਭੱਜਨ ਦੇ ਵਿੱਚ ਮਦਦ ਕੀਤੀ ਆ ਜਾਂ ਕਿਸੇ ਨੂੰ ਕੋਈ ਫੈਕਟ ਪਤਾ ਸੀ ਜਾਂ ਨਹੀਂ ਪਤਾ ਸੀਦਾ ਇਹ ਜਿਹੜਾ ਜਸਕਰਨਪ੍ਰੀਤ ਸਿੰਘ ਹੈ ਇਹ ਕੋਈ ਵੀ ਜਿਹੜਾ ਇਹ ਸਾਡਾ ਮੈਨ ਕਿਊਜ਼ਡ ਹੈਗਾ ਅਸੀਂ ਇਹਨੂੰ ਵੀ ਜਿਹੜਾ ਹੈਗਾ ਵਿਦੇਸ਼ ਤੋਂ ਲਿਆਉਣ ਲਈ ਜੇ ਇਦਾਂ ਇਸ ਜਿਹੜੇ ਇਸ ਤਰ੍ਹਾਂ ਦੇ ਸਾਰੇ ਲੀਗਲ ਪ੍ਰੋਸੀਜਰ ਅਸੀਂ ਪੂਰਾ ਕਰਕੇ ਉਹਦੇ ਵਿੱਚ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਸਾਡੀ ਇਹਦੀ ਪ੍ਰਾਇਮਰੀ ਸਾਡੀ ਬੇਸਿਕ ਗ੍ਰੀਟੀ ਹੈ ਉਹਨੂੰ ਕਰਤਿਰਿਆਨ ਅਨੁਸਾਰ ਅਸੀਂ ਕਰਾਂਗੇ। ਪਰ ਜਿਹੜਾ ਮੁਕੱਦਮਾ ਕਰਦੀ ਕੀਤਾ ਅਸੀਂ 6 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਿਸ ਵਿੱਚ ਗੁਰਪਤਵੰਨ ਸਿੰਘ ਜਿਹੜਾ ਅਮਰੀਕਾ ਦਾ ਹੈਗਾ ਟੈਰਰਿਸਟ ਹੈ ਜਿਹਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਟੈਰਰਿਸਟ ਘੋਸ਼ਿਤ ਕੀਤਾ ਹੋਇਆ। ਬਲਵਰਦੀ ਸਿੰਘ ਦਾ ਪੁੱਤਰ ਉਤਾਰ ਸਿੰਘ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਨੇੜੇ ਰਹਿ ਰਿਹਾ। ਤੇ ਤੀਸਰਾ ਜਿਹੜਾ ਜਸਕਰਨਪ੍ਰੀਤ ਸਿੰਘ ਜਿਹੜਾ ਇਹ ਜਿਹੜਾ ਹੈਗਾ ਯੂਕੇ ਜਿਹੜਾ ਚਲਾ ਗਿਆ। ਇਹ ਤਿੰਨ ਜਿਹੜੇ ਵਿਅਕਤੀ ਇਹ ਬਾਹਰ ਨੇ ਇਹ ਤਿੰਨ ਵਿਅਕਤੀ ਜਿਹੜੇ ਅਸੀਂ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੇਜਪਾਲ ਸਿੰਘ ਉਰਫ ਪਾਲੀ ਜਿਹੜਾ ਹੈਗਾ ਨਗੋਤੜ ਦਾ ਰਹਿਣ ਵਾਲਾ ਪਲੱਸ 1 ਇਹ ਪੁੱਤਰ ਸਰੇਂਦਰਪਾਲ ਇਹ ਵੀ ਕਰ ਇਹ ਜਿਹੜਾ ਹੈਗਾ 19 ਸਾਲ ਦੀ ਉਮਰ ਹੈ ਵੀ ਨਕੋਤੜ ਏਰੀਆ ਦਾ ਰਹਿਣ ਵਾਲਾ ਤੇ ਵੀਰ ਸਿੰਘ ਪਾਲ ਜਿਹੜਾ ਹੈਗਾ ਵੀਰ ਸਿੰਘ ਪਾਲ ਜਿਹੜਾ ਬਲਕਰਨ ਦੇ ਅੱਗੇ ਚਾਚਾ ਦਾ ਮੁੰਡਾ ਹੈ ਇਹਦਾ ਕਜ਼ਨ ਬਰਾਬਰ ਤੇਜਪਾਲ ਰਲਬੀ ਪਾਲਤੀ ਖਰਚਿਤ ਆਪਸ ਕੁਝ ਨੱਚਣਾ ਕੋਈ ਪ੍ਰਿੰਸਰ ਤਾਂ ਇਹ ਗ੍ਰੇਟ ਪੋਸਟ ਹੈ ਵੀ ਸਟਡੀ ਕਰਦੇ ਸੀ ਜਦ ਸਟੂਡੈਂਟ ਹੈਗੇ ਸੀ ਉਹਦੇ ਕਰਕੇ ਜਿਹੜਾ ਇਹਨਾਂ ਦਾ ਆਪਸ ਵਿੱਚ ਜਿਹੜੀ ਜਾਣ ਪਛਾਣ ਸੀ ਕਿ ਕਿਹਨੇ ਪਹਿਲੇ ਪਾਸ ਦੱਸੋ ਪਾਸ ਦੱਸਿਓ ਉਹ ਮੰਗ ਰਿਹਾ ਗਿਆ ਉਹ ਵੀ ਸਾਲ ਵੀ ਹੈ ਨੇ ਜਿਹੜੇ ਇਸ ਟਾਈਮ ਮੇਜਰ ਨੇ ਬਟ ਇਹ ਕਦੇ ਇਸ ਜਿਹੜੀ ਹੈਗੀ ਬਲਕਰਨ ਦੇ ਜਿਹੜੇ ਹੈਗੇ ਬੈਕਾ ਦੇ ਵਿੱਚ ਕਸੋ ਤੇ ਆਏ ਕਿਉਂਕਿ ਜਿਹੜੇ ਉਹਦੇ ਵਿੱਚ ਮੇਲ ਅਸੀਂ ਦੇਖਿਆ ਕਿ ਜਿਹੜੇ ਬੱਚੇ ਜਿਹੜੇ 18 19 ਸਾਲ ਦੇ ਜਨ ਜਿਹੜੇ ਹਲੋ ਲਾਈਕਲੀਕੇ ਮਾਈਨਰ ਤੋਂ ਮੇਜਰ ਤੋਂ ਵਿੱਚ ਐਂਟਰ ਕੀਤੇ ਹੀ ਨੇ ਉਹਨਾਂ ਨੂੰ ਜਿਆਦਾ ਜਿਹੜੇ ਸ਼ਿਕਾਇਤ ਬਣਾ ਰਹੇ ਕਿਉਂਕਿ ਉਹਨਾਂ ਨੂੰ ਵੀ ਕਈ ਵਾਰ ਸਮਝ ਵੀ ਨਹੀਂ ਹੁੰਦੀ ਜਾਂ ਥੋੜਾ ਜਿਹਾ ਲਾਲਚ ਦੇ ਕੇ ਜਾਂ ਰੈਡੀਕਲਾਈਜੇਸ਼ਨ ਕਰਨ ਦੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਸੋਚ ਨੂੰ ਛੇਤੀ ਤਰੀਕੇ ਨਾਲ ਇਹ ਬਦਲ ਸਕਦੇ ਤਾਂ ਇਹ ਦੇ ਵਿੱਚ ਜਿਹੜਾ ਮੇਨ ਇਹਦਾ ਜਿਹੜਾ ਬੋਡਾ ਸਪਰਾਇਟੀ ਹੁੰਦੀ ਹੈ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਇਹ ਆਪਦੇ ਨਾਲ ਲਾਉਂਦੇ ਕਿਸ ਕਿਸ ਦਾ ਨਾਮ ਹੈ ਜੀ ਭਵੀਕ ਦੇ ਲਾਲਚ ਸੁਣ ਕੇ ਕੋਈ ਫਾਰਮ ਨਹੀਂ ਲਾਲਚ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਬਲਕਰਨ ਸਿੰਘ ਹੈ ਬਲਕਰਨ ਸਿੰਘ ਨੇ ਜਿਹੜੇ 25000 ਰੁਪਏ ਜਿਹੜਾ ਹੈਗਾ ਵੀਰ ਸਿੰਘਪਾਲ ਜਿਹੜਾ ਉਹਦਾ ਚਾਚੇ ਦਾ ਮੁੰਡਾ ਸੀ ਉਹਦੇ account ਦੇ ਵਿੱਚ transactions ਜਿਹੜੀਆਂ ਨੇ financial transactions ਹੋਈਆਂ ਕਈ financial transactions ਜਿਹੜੀਆਂ ਹੈਗੀਆਂ ਨੇ ਅਸੀਂ ਉਹਨਾਂ ਦੇ ਜਿਹੜਾ ਉਹਨਾਂ ਤੇ ਜਿਹੜੀ ਕਿੱਥੋਂ ట్రాన్స్మిਟ ਹੋਈ ਹੈ ਕਿੱਥੋਂ ਜਿਹੜੀ ਰਿਮਿਟੈਂਸ ਹੋਈ ਹੈ ਉਹ ਸਾਰੀਆਂ ਜਿਹੜੀਆਂ ਡਿਟੇਲਸ ਹੈਗੀਆਂ ਨੇ ਅਸੀਂ ਸਾਰੀਆਂ ਉਹਨਾਂ ਦੀ ਜਿਹੜੀ ਹੈਗੀ ਹੈ ਸ਼ਾਰਮਿੰਦ ਕਰ ਰਹੇ ਆ ਤੁਹਾਡੀ ਪਲੀਜ਼ ਭਜਨ ਅੱਜ ਇਹ ਟ੍ਰਾਂਜੈਕਸ਼ਨ ਹੋਈ ਹੈ 25000 ਦੀ ਜਿਹੜੀ ਹੋਈ ਹੈ ਇੱਕ 10000 ਇਹਨਾਂ ਨੇ ਹਾਲੇ ਪੁੱਛ ਵਿੱਚ ਆਵੇ ਜਿਹੜਾ ਕੈਸ਼ ਦਿੱਤਾ ਸੀ ਜਿਹੜਾ ਜਿਸਕਰਨਪ੍ਰੀਤ ਨੇ ਉਹਨੂੰ ਇਹਨਾਂ ਨੂੰ ਕੈਸ਼ ਦਿੱਤਾ ਸੀ ਬਾਕੀ ਹੋਰ ਦਿੱਤਾ ਜਾਂ ਕੈਸ਼ ਦੇ ਰੂਪ ਦੇ ਵਿੱਚ ਇਹਨਾਂ ਨੂੰ ਪੈਸੇ ਆਏ ਨੇ ਜਾਂ ਇਹਨਾਂ ਤੋਂ ਇਲਾਵਾ ਵੀ ਕਿਸੇ ਤੋਂ ਆਏ ਨੇ ਉਹ ਜਿਹੜਾ ਹੈ ਕਿਉਂਕਿ ਅਸੀਂ ਕੱਲ੍ਹ ਹੀ ਵਾਲੇ ਰੈਸਟ ਕੀਤਾ ਜਿਹੜਾ ਐਡਵਾਂਟੇਜ ਸਮ ਟਾਈਮ ਕੀ ਉਹਨਾਂ ਦੀ ਸਾਡੀਆਂ ਜਿਹੜੀਆਂ ਇਹ ਉਹ ਅਸਿਗੂਏਟ ਕਰ ਰਿਹਾ ਕਿ ਦੇਖੋ ਜਿਹੜਾ ਕਿ ਜਿਹੜੇ ਪੈਸੇ ਆਏ ਨੇ ਹਜੇ ਜਿੰਨੇ ਕਾਇੰਟਿੰਗ ਨਹੀਂ ਜਿਹੜੀ ਹੋਈ ਕਹਿੰਦੇ ਜੋ ਲੋਨ ਲਗਿਆ ਹੈ ਇਹ ਉਸ ਲੋਨ ਦੇ ਖੇਲੇ ਨਾ ਤਾਂ ਦੇਖੋ ਇਹਦਾ ਸਾਡੇ ਰੋ ਜਿਹੜੀ ਮੋਢਲੀ ਪੁੱਛਗੇ ਤੇ ਨਾ ਦਾ ਰੋਲ ਆਇਆ ਬਾਕੀ ਜਿਹੜੇ ਡੀਪਲੀ ਯੂਨੀਵਰਸਿਟੀ ਕਰਾਂਗੇ ਤਾਂ ਵੀ ਨਾਲ ਕੋਈ ਹੋਰ ਵੀ ਇਹਨਾਂ ਨੂੰ ਕਮ ਇਹਦੇ ਵਿੱਚ ਜਿਹੜਾ ਕਰਾਈ ਮੈਂ ਉਹਦੇ ਵਿੱਚ ਕੋਈ ਅਕੰਪਲਿਸ਼ ਹੈ ਸੀ ਜਾਂ ਨਹੀਂ ਹੈ ਸੀ ਉਹ ਬਾਅਦ ਵਿੱਚ ਜਿਹੜਾ ਤਰਤੀਸ ਦੇ ਵਿੱਚ ਸੈਟ ਕਰਦੇ ਇਹ ਜਿਹੜਾ ਫਰਵਰੀ ਦੇ 13 ਤੋਂ 14 ਫਰਵਰੀ ਜਿਹੜੀ ਹੈਗੀ ਆ ਉਹਦਾ ਇੰਟਰਵਿਊ ਦੀ ਨਾਈਟ ਹੈਗੀ ਸੀ ਜਿਹੜੀ ਉਹਦੇ 13 ਦੀ ਰਾਤ ਨੂੰ ਲਾਉਣਾ ਜਾਂ ਮਾਰਨਿੰਗ ਅਰਦੀ ਮਾਰਨਿੰਗ 14 ਦੀ ਜਿਹੜੀ ਹੈਗੀ ਆ ਉਹਦੇ ਤਾਂ ਲਿਖਿਆ ਸੀ ਬੱਤੇ ਜਿਹੜੇ ਕੇਸ ਜਿਹੜੇ ਅੱਗੇ ਉਹ ਰਜਿਸਟਰ ਨਹੀਂ ਹੋਏ ਸੀ 2 ਘੰਟੇ ਐਫ ਆਈ ਆਰ ਹੋਣਾ ਸੀ ਰਜਿਸਟਰ ਕਰਕੇ ਲੰਗੜ ਦੇ ਵਿੱਚ ਲਿਖਿਆ ਹੀ ਬਹੁਤ ਦਿੰਦੇ ਉਹ ਤੇਰੀ ਸੁਣੀ ਨਹੀਂ ਆਈ ਲੰਗੜ ਦੇ ਜਿਹੜਾ ਬਲਕਰਨ ਸਿੰਘ ਜਿਹੜਾ ਮੇਨ ਹੈ ਅਕਿਊਜ਼ਡ ਕੈਨੇਡਾ ਦੇ ਵਿੱਚ ਅਸੀਂ ਦੱਸ ਰਹੇ ਆ ਉਹ ਉਸ ਦੇ ਅੱਗੇ ਬੰਦਿਆਂ ਨੇ ਲਿਖਾਇਆ ਸੀ ਉਹਦੇ ਵਿੱਚ ਬਲਕਰਨ ਸਿੰਘ ਵੀ ਜਿਹੜਾ ਮੇਨ ਕਿਊਜ਼ ਆ ਤਬ ਬਲਕਰਨ ਸਿੰਘ ਦਾ ਜਿਹੜਾ ਮੈਨਰ ਵਾਲੇ ਦੇ ਵਿੱਚ ਫਿਗਰ ਆਉਟ ਹੋ ਰਿਹਾ ਗੁਰਪਤੰਦ ਬੰਦਨ ਦਾ ਅੱਗੇ ਬਲਕਰਨ ਸਿੰਘ ਦਾ ਬਲਕਰਨ ਸਿੰਘ ਦੇ ਆਪਣੇ ਜਿਹੜੇ ਇਹ ਮਾਡਿਊਲ ਡਿਫਰੈਂਸ ਹੀ ਇਹ ਮਾਡਿਊਲ ਉਹਦੇ ਨਾਲ ਤਿਆਰ ਕਰਕੇ ਇਹਨਾਂ ਤੋਂ ਵੀ ਜਿਹੜਾ ਕਰਵਾਇਆ ਕਰ। ਤਾਂ ਇਸ ਤਰੀਕੇ ਹੋਰ ਵੀ ਕਿੰਨੇ ਬਲਕਰਨ ਨੇ ਜਿਹੜੇ ਜਾਂ ਇਹਨਾਂ ਨੇ ਗੁਰਪਤੰਦ ਦੇ ਮਾਡਿਊਲ ਤਿਆਰ ਕੀਤੇ ਆ ਜਾਂ ਹੋਰ ਉਸੇ ਅਸੀਂ ਡੀਪਲੀ ਜਿਹੜੀ ਹੈਗੀ ਆ ਉਸ ਨੂੰ ਇਨਵੈਸਟਿਗੇਟ ਕਰਦੇ ਤੇ ਪਹ ਤੱਕ ਜਾਵਾਂ। ਇੱਕ ਚੀਜ਼ ਹੋਰ ਸਰ ਇੱਕ ਤਾਂ ਇਹਨਾਂ ਦੀ ਫੈਮਲੀ ਲੈਣ ਤੋਂ ਆਨਲ ਹੋਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਹੋਰ ਅੰਗੀ ਕੋਈ ਕੰਸੈਂਟ ਨਹੀਂ ਦਿੱਤਾ ਕੋਈ ਸੀਗੀਆਂ ਐਸਰਸ ਨਹੀਂ ਆਉਂਦੇ ਕੋਈ ਗਰੀ ਹੈ ਜੋ ਇਨਵੈਸਟੀਗੇਸ਼ਨ ਦੀ ਹਾਲੇ ਜਿਹੜੀ ਪ੍ਰੀਮੀਅਰਰੀ ਸਟੇਜ ਹੈਗੀ ਹੈ ਜਿੰਨੀ ਕਿ ਸਾਨੂੰ ਜਿਹੜੀ ਅਸੀਂ ਅਰੈਸਟ ਕਰਨ ਤੋਂ ਬਾਅਦ ਜਿੰਨੀ ਕਿ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਹੋਇਆ ਹੈ ਉਹਨਾਂ ਦਾ ਰਿਮਾਂਡ ਵੀ ਲਾਜਾਊਗਾ ਡਿਟੇਲ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਅੱਗੇ ਤੈਅਤਾ ਕਿ ਜਾਵਾਂਗੇ ਜਿਹੜੀ ਅਪਡੇਟ ਸਾਂਝੀ ਹੋਏ ਤੁਹਾਡੇ ਨਾਲ ਜਿਹੜੀਆਂ ਨੇ ਜਲਦੀ ਸ਼ੇਅਰ ਕਰਾਂਗੇ ਪਹਿਲਾਂ ਜਿਹੜੀ ਲਾਈ ਜਿਹੜਾ ਨੋਰਮਲ ਕਰਾ ਲਈ ਜਿਹੜੇ ਹੈਗੇ ਨੇ ਇਸ ਕਰਕੇ ਜਿਹੜੀ ਹੈਗੇ ਉਹਨਾਂ ਨੂੰ ਟਾਈਮ ਲੱਗੂਗਾ ਕਿ ਅਸੀਂ ਕਿ ਉਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਨਾ ਹਮੇਸ਼ਾ ਉਹਦੇ ਵਿੱਚ ਥੋੜਾ ਟਾਈਮ ਲਾਦਾ ਉਹਦੀ ਜਿਹੜੀਆਂ ਡਿਟੇਲਸ ਲੈਣੀਆਂ ਹੁੰਦੀਆਂ ਨੇ ਬੈਂਕ ਦੇ ਰਿਕਾਰਡ ਲੈਣਾ ਹੁੰਦਾ ਉਹਨਾਂ ਦੀ ਆ ਲਿਵਿੰਗ ਸਟੈਂਡਰਡ ਕੀ ਹੈ ਕਿੰਨੇ ਕੁ ਪੈਸੇ ਉਹਨਾਂ ਨੂੰ ਇਨਕਮ ਹੈ ਕਿੰਨਾ ਕੁ ਉਹਨਾਂ ਦਾ ਖਰਚਾ ਕਿੰਨਾ ਹੈ ਉਹ ਸਾਰਿਆਂ ਨੂੰ ਅਸੀਂ ਡੀਪਲੀ ਹੋਰ ਇਨਵੈਸਟੀਗੇਟ ਕਰਾਂਗੇ ਫਿਰ ਸਾਨੂੰ ਪਤਾ ਲੱਗਦਾ ਕਿ ਇਹ ਤੇ ਫਾਈਨੈਂਸ਼ੀਅਲ ਸਟੇਟਸ ਕੀ ਸੀ ਤੇ ਉਹਦੀ ਜਿਹੜੀਆਂ ਨੇ ਇਨਕਮ ਕਿੰਨੀ ਹੈ ਐਕਸ ਕਲਾਸ ਚੀਜ਼ ਹੈ ਕਿ ਇਹ ਦਾ ਮੀਡੀਆ ਪ੍ਰਾਪਤਾ ਕਿਸ ਤਰੀਕੇ ਦਾ ਸਿਕਰੀਆਂ ਕੀ WhatsApp ਸੀ Instagram ਸੀ ਕਿ ਇਹ ਜਿਹੜਾ ਸੋਸ਼ਲ ਮੀਡੀਆ ਨੂੰ ਤੁਹਾਨੂੰ ਪਤਾ ਹੈ ਕਿ ਕਈ ਸਾਨੂੰ ਜਿਹੜੀਆਂ ਐਪਸ ਹੈਗੀਆਂ ਨੇ ਜਿਹੜੀਆਂ ਦਾ ਜਿਹੜਾ ਕਿਤੇ ਵੀ ਰਿਕਾਰਡ ਜਿਹੜਾ ਅੱਜ ਦੀ ਡੇਟ ਦੇ ਵਿੱਚ ਨਹੀਂ ਹੋ ਤੇ ਟਰੈਕ ਅਸੀਂ ਕਰ ਪਾਥੇ ਬਟ ਸਾਡਾ ਜਿਹੜਾ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਆਈ ਕੋਸ਼ ਜਿਹੜੇ ਸੋਲਿਡ ਇਨਫੋਰਮੇਸ਼ਨ ਸੀ ਸਾਡੇ ਕੋਲ ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਸੀ ਤਾਂ ਜਦੋਂ ਵੀ ਸਾਡੇ ਕੋਲ ਕੰਕਰੀਟ ਇਨਵੈਸਟੀਗੇਸ਼ਨ ਦੇ ਦੇ ਵਿੱਚ ਸਾਨੂੰ ਕੰਕਰੀਟ ਐਵਿਡੈਂਸ ਹੋ ਜਾਏ ਟੈਵਿਡੈਂਸ ਮਿਲੀ ਤਾਂ ਫਿਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਇਹਦੇ ਵਿੱਚ ਅਰੈਸਟ ਕੀਤਾ ਜਿਹੜੇ ਲੰਗਰ ਦੇ ਵਿੱਚ ਜਿਹੜੇ ਸੁਪਰਮੇਡੀਕੇਸੀ ਬਾਬਾ ਸਾਹਿਬ ਦੀ ਉਹਨਾਂ ਦੇ ਵਿੱਚ ਉਹ ਜਿਹੜੇ ਚੂਜ਼ ਹੋਣੇ ਪਏਗਾ ਉਹ ਚੂਜ਼ ਫੜੇਗਾ ਜਿਵੇਂ ਉਹਨਾਂ ਚ ਬਲਕਰਨ ਸਿੰਘ ਜਿਹੜਾ ਕੈਨੇਡਾ ਦਾ ਉਹਦਾ ਮੇਨ ਰੋਲ ਸੀ ਉਹ ਬਟ ਸਹਿਦੋਸ਼ੀ ਇਹਦੇ ਵਿੱਚ ਵੀ ਹੋਗੇ ਕਿ ਵਰਨ ਜਿਹੜਾ ਬਲਕਰਨ ਸੀ ਉਹਨੇ ਇੱਕ ਮੂਵੀ ਤਿਆਰ ਕੀਤਾ ਜਿਹੜੇ ਉਸ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਸੀ ਜਿਹੜੇ ਨੰਗਰਵਾਲੀ ਘਟੜਾ ਦੇ ਵਿੱਚ ਜਦੋਂ ਮੈਂ ਤੁਹਾਨੂੰ ਦੱਸ ਰਿਹਾ ਕਿ ਸ਼ਖਬੀਰ ਕੋਈ ਇੱਕ ਪਾਰਸ਼ੀ ਦੀ ਤਾਰੀਖੀ ਉਹ ਵੀ ਜਿਹੜੇ ਹੈਗੇ ਸੀ ਨੂਰਪੁਰ ਚੱਠਾ ਨਕੋਦਰ ਦੇ ਏਰੀਆ ਦੇ ਰਹਿਣ ਵਾਲੇ ਸੀ ਤਾਂ ਉਹਨਾਂ ਦੀ ਜਿਹੜੀ ਹੋ ਗਈ ਹੈ ਅਸੀਂ ਉਹਨਾਂ ਨੂੰ ਵੀ ਰਿਮਾਰਡ ਤੇ ਲਵਾਵਾਂਗੇ ਰਿਡਕਸ਼ਨ ਵਾਂਟ ਤੇ ਲਿਆ ਕੇ ਉਹਨਾਂ ਤੋਂ ਵੀ ਦੇਖਾਂਗੇ ਕਿ ਇਹਨਾਂ ਦੇ ਨਾਲ ਉਹ ਕੀ ਬਲਕੌਰ ਸਿੰਘ ਜਿਹੜਾ ਹੈਗਾ ਇਹਨਾਂ ਦੇ ਨਾਲ ਇਕੱਠੇ ਸੀ ਜਾਂ ਅਲੱਗ-ਅਲੱਗ ਸੀ ਇਹਦੇ ਬਾਰੇ ਇੱਥੇ ਮੈਟਰੋਲ ਅਨਵੈਸਟੀਗੇਸ਼ਨ ਚੋਰੀ ਇਸ ਤੋਂ ਅਲੱਗੇ ਕੰਮ ਕਰਦੀ ਸੀ ਕਿ ਨਕੋਪੜੀ ਕਿਉਂ ਨੇ ਜਿਹੜੀ ਵਿੱਚ ਆ ਕਿ ਕਿ ਸਾਰੇ ਦੇਖੋ ਜਿਹੜਾ ਇਨਸਕਿਊਰ ਲੋਸਟੇ ਲਈ ਨਿਕਲਦੇ ਪਏ ਨੇ ਸਾਰੇ ਦੇਖੋ ਇਹਦੇ ਨਾਲ ਤਾਂ ਕੋਈ ਕ੍ਰਾਈਮ ਦਾ ਕੋਈ ਜ਼ਿਆਦਾ ਸਬੰਧ ਨਹੀਂ ਸੀ ਹੈਗਾ ਕਿ ਨਕੋਪੜੀ ਨਿਕਲਦੇ ਬੱਟ ਕਿਉਂਕਿ ਬਲਕੌਰ ਸਿੰਘ ਨੇ ਨਕੋਪੜੀ ਏਰੀਆ ਵੜਾਣਾ ਹੈ ਅਸੀਂ ਮਾਸਟਰਮਾਈਂਡ ਬਰਕਰਾਰ ਮਾਸਟਰਮਾਈਂਡ ਇਥੋਂ ਦਾ ਰਹਿਣਾ ਤਾਂ ਨੇਚਰਲੀ ਉਹਨੇ ਆਪਣੇ ਕਜ਼ਨ ਬ੍ਰਦਰ ਨੂੰ ਉਹਦੇ ਰੀਅਲ ਬ੍ਰਦਰ ਨੂੰ ਇਹਦੇ ਵਿੱਚ ਵਰਗਿਆ ਪਰ ਈਜ਼ੀ ਉਹਨੂੰ ਜਿੱਥੋਂ ਦੇ ਲਿੰਕ ਬਣਦੇ ਸੀ ਉਹਨਾਂ ਨੇ ਨਹੀਂ ਯੂਜ਼ ਕੀਤਾ ਹੈ। 3 ਕੋਰਸ ਵਾਲਾ ਹੈ 25 ਹਜ਼ਾਰ ਤੋਂ ਤੁਸੀਂ ਦੱਸ ਦਿਓ ट्राਨਜ਼ੈਕਸ਼ਨ ਜਿਹੜੀ ਹੋਈ ਹੈ। 25 ਹਜ਼ਾਰ ਦਾ ਮਤਲਬ ਮੂਲੀ ਟ੍ਰਾਂਸੈਕਟ ਦੇ ਵਿੱਚ ਇਹ ਪਤਾ ਚੱਲ ਪਾਇਆ ਕਿ 25 ਹਜ਼ਾਰ ਦੇ ਪਿੱਛੇ ਹੀ ਕੰਮ ਕੀਤਾ ਗਿਆ ਜਾਂ ਹੋਰ ਪੇਮੈਂਟ ਕੰਮ ਹੋਣ ਤੋਂ ਬਾਅਦ ਦੇਖੋ ਕਿ ਇਹਨਾਂ ਨੂੰ ਕੈਸ਼ ਟ੍ਰਾਂਸੈਕਸ਼ਨ ਵੀ ਮਿਲੀ ਹੋਗੀ ਹੈ ਐਂਡ ਉਹ ਕਿੰਨੀ ਜਲੀ ਹੈ। ਜਾਂ ਕਿਸ ਕਿਸ ਹੋਰ ਜ਼ਰੀਏ ਇਹਨਾਂ ਮੋੜ ਦੇ ਜ਼ਰੀਏ ਮਿਲਿਆ ਸਮ ਟਾਈਮ ਕੀ ਹੁੰਦਾ ਜੀ ਜਿਹੜੀ 25000 ਦੀ ਤਾਂ ਲੀਗਲੀ ਸਾਨੂੰ ਜਿਹੜੀ ਹੈਗੇ ट्रांजैक्शन ਜਿਹੜੀ ਹੈਗੇ ਆ ਔਰ ਜਿਹੜੀ ਹੈਗੀ ਵੈਸਟਰਨ ਯੂਨੀਅਨ ਦਾ ਰਾਈਜ ਜਦੋਂ ਹੋਈ ਉਹ ਪ੍ਰੂਵ ਹੋ ਗਈ ਆ ਜੀ ਤਾਂ ਜਿਹੜੀ ਪ੍ਰੂਵ ਹੋ ਜਾਂਦੀ ਉਹ ਕੋਜ਼ ਡੈਵਿਡੈਂਸ ਹੈਗੀ ਆ ਜਿਹੜੀ ਕੈਸ਼ ਵਾਲੀ ਹੈ ਤੇਰੀ ਵਰਬਲ ਆ ਵਰਪਲ ਤੇ ਉੱਤੇ ਜਿਹੜੀ ਹੈਗੇ ਕਿਉਂਕਿ ਇਹ ਸਾਡੇ ਕੋਲ ਕੋਜ਼ ਡੈਵਿਡੈਂਸ ਹੈਗੀ ट्रांजैक्शन ਦੀ ਇੱਥੇ ਅਸੀਂ ਵਰਕ ਕਰ ਰਹੇ ਹਾਂ ਅੱਛਾ ਇਹਨਾਂ ਨੂੰ ਕਨਵਿੰਸ ਕਿਵੇਂ ਕੀਤਾ ਗਿਆ ਪੈਸੇ ਪੈਸੇ ਨਹੀਂ ਸਿਰਫ ਕਨਵਿੰਸ ਹੋ ਗਈ ਜਾਂ ਕੋਈ ਕੋਈ ਲੈਦਾ ਕੋਈ ਲਾਲਸ ਕੋਈ ਹੋ ਗਿਆ ਮੈਂ ਤੁਹਾਨੂੰ ਦੱਸਿਆ ਗਿਆ ਜਿਹੜਾ ਹੈਗਾ ਇਹਨਾਂ ਨੂੰ ਪੈਸਾ ਤਾਂ ਜਿਹੜਾ ਹੈਗਾ ਉਹ ਤਾਂ ਆਰੇ ਦਾ ਅਕਾਊਂਟ ਦੇ ਵਿੱਚ ਆਇਆ ਹੀ ਆ। ਐਂਡ ਇਹ ਕੀ ਦਿੱਤਾ ਲਾਰਜ ਹੋਰ ਡਿਫਰੈਂਟ ਲਾਰਜ ਕੀ ਹੋ ਰਿਹਾ ਤਾਂ ਉਹ ਅਸੀਂ ਇਨਵੈਸਟੀਗੇਸ਼ਨ ਤੇ ਆਇਆ ਤੁਹਾਨੂੰ ਅਪਡੇਟ ਅਸੀਂ ਕਰਾਂਗੇ। ਥੈਂਕ ਯੂ ਥੈਂਕ ਯੂ